भारत माता की जय! भारत माता की जय!
ਖੁਸ਼ੀ ਦਾ ਅੱਜ ਦਿਨ ਹੈ ਔਰ ਇਹ ਗਣਤੰਤਰ ਦਿਵਸ 75ਵਾਂ ਪਲੈਟੀਨਮ, ਇਹਨੇ ਚਾਰ ਚੰਦ ਲਗਾਤੇ ਨੇ ਸਾਡੀ ਐਸੋਸੀਏਸ਼ਨ ਚ।
ਫਿਰ ਜੋ ਮਰਜ਼ੀ ਕਰਦੇ ਨੇ।
ਅੱਜ ਜਿਹੜਾ ਅਸੀਂ ਯੂਨਾਈਟ ਹੋ ਕੇ, ਸਾਰਿਆਂ ਨੇ ਇਕੱਠੇ ਹੋ ਕੇ ਇੰਡਸਟਰੀ ਨੇ ਇਹਨੂੰ ਮਨਾਇਆ ਜਾ ਰਿਹਾ ਹੈ ਔਰ ਸਾਰਿਆਂ ਨੂੰ ਸ਼ੁਭਕਾਮਨਾਵਾਂ। ਔਰ ਅਸੀਂ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਹੀ ਇੰਡਸਟਰੀ ਨੂੰ ਰੱਖਾਂਗੇ ਔਰ ਇਸ ਤਰ੍ਹਾਂ ਹੀ ਸਾਰੀ ਯੂਨਿਟੀ ਨਾਲ ਜਦੋਂ ਚੱਲਾਂਗੇ ਤਾਂ ਹਮੇਸ਼ਾ ਗਰੋਥ ਹੋਏਗੀ। ਧੰਨਵਾਦ।
ਕਿਤੇ ਨਾ ਕਿਤੇ ਪ੍ਰਧਾਨ ਹੋਣ ਦੇ ਨਾਤੇ ਪਹਿਲਾ ਗਣਤੰਤਰ ਦਿਵਸ ਮਨਾਉਣ ਜਾ ਰਹੇ ਹੋ।
ਹਾਂਜੀ, ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਮੈਂਬਰ ਸਾਹਿਬਾਨਾਂ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਔਰ ਹਮੇਸ਼ਾ ਉਹਨਾਂ ਦੇ ਧੰਨਵਾਦੀ ਰਹਾਂ।
ਮੈਂ 75ਵੇਂ ਗਣਤੰਤਰ ਦਿਵਸ ਦੇ ਉੱਤੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਵਾ।
ਗਣਤੰਤਰ ਦਿਵਸ ਤੇ।
ਇਸ ਵਾਰ ਅਸੀਂ UCPMA ਦੇ ਕੰਪਲੈਕਸ ਦੇ ਵਿੱਚ ਫਿੱਕੋ ਤੇ UCPMA ਨੇ ਰਲ ਕੇ ਜਿਹੜਾ ਗਣਤੰਤਰ ਦਿਵਸ ਆ, ਉਹ ਮਨਾ ਰਹੇ ਆ। ਕਿਤੇ ਨਾ ਕਿਤੇ ਇਹ ਵੀ ਐਸੋਸੀਏਸ਼ਨ ਨੂੰ ਆਜ਼ਾਦ ਕੀਤਾ ਗਿਆ ਵਾ ਕਿ ਪਿਛਲਾ ਕਾਫੀ ਸਮਾਂ ਜਿਹੜਾ ਇੱਕ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚੋਂ ਐਸੋਸੀਏਸ਼ਨ ਨਿਕਲ ਰਹੀ ਸੀ, ਮੈਂਬਰ ਆਪਣੇ ਆਪ ਨੂੰ ਬਹੁਤ ਘੁੱਟਣ ਮਹਿਸੂਸ ਕਰ ਰਹੇ ਸੀ, ਪਰ ਹੁਣ ਅਸੀਂ ਸਾਰੇ ਆਜ਼ਾਦ ਆ। ਤੇ ਆਜ਼ਾਦ ਜਿੱਥੇ ਇੰਡਸਟਰੀ ਦੀ ਗੱਲ ਕਰੀਏ, ਨਵੀਂ ਇਨੋਵੇਸ਼ਨਸ ਨੂੰ ਆਜ਼ਾਦ ਕਰਨ ਦੀ ਲੋੜ ਆ, ਨਵੀਆਂ ਪਾਲਿਸੀਜ਼ ਨੂੰ ਆਜ਼ਾਦ ਕਰਨ ਦੀ ਲੋੜ ਆ, ਤਾਂ ਕਿ ਸਾਡਾ ਸ਼ਹਿਰ, ਸੂਬਾ ਤੇ ਦੇਸ਼ ਗਰੋ ਕਰ ਸਕੇ। Thank Wish you a very very happy 75th Republic Day.
sir, message ਕੋਈ ਇੰਡਸਟਰੀ ਨੂੰ?
ਮੈਂ ਜਿਹੜੀ ਮੁਬਾਰਕਬਾਦ ਦਿੰਦਾ ਵਾ ਤੇ ਜਿਸ ਤਰ੍ਹਾਂ ਇਕੱਠੇ ਹੋ ਕੇ ਇਸ ਵਾਰ ਅਸੀਂ ਸਾਰੇ ਇਹ ਦਿਨ ਮਨਾ ਰਹੇ ਹਾਂ, ਮੈਂ ਸਾਰਿਆਂ ਨੂੰ ਵੀ ਬੇਨਤੀ ਕਰਦਾ, ਆਓ ਆਪਾਂ ਇਕੱਠੇ ਹੋਈਏ। ਅੱਜ ਦਾ ਸਲੋਗਨ ਵੀ ਸੀ "ਯੂਨਾਈਟਿਡ ਵੀ ਸਟੈਂਡ"। ਦੇਖੋ, ਇਹ ਬਹੁਤ ਵੱਡਾ ਸੀ, ਯੂਨਾਈਟਿਡ ਵੀ ਸਟੈਂਡ, ਤੇ ਇਹਦੇ ਨਾਲ ਸਾਨੂੰ ਬਹੁਤ ਵੱਡਾ ਇੱਕ ਹੁੰਗਾਰਾ ਮਿਲਿਆ।
ਯੂਨਾਈਟਿਡ ਸਾਈਕਲ ਪਾਰਟਸ ਜਿਹੜਾ ਨਾ, ਉਹ ਰੀਅਲ ਸੈਂਸ ਦੇ ਵਿੱਚ ਅੱਜ ਯੂਨਾਈਟਿਡ ਹੋਇਆ ਹੈ। ਸਾਰੀ ਇੰਡਸਟਰੀ ਇਕੱਠੀ ਹੋਈ ਹੈ ਔਰ ਇਸ ਮੌਕੇ ਤੇ ਮੈਂ ਸਾਰੀ ਇੰਡਸਟਰੀ ਨੂੰ ਵਧਾਈ ਦਿੰਦਾ ਔਰ ਉਮੀਦ ਕਰਦਾ ਵੀ ਜੇ ਇਸੇ ਤਰ੍ਹਾਂ ਹੀ ਜੇ ਸਾਰੇ ਇਕੱਠੇ ਹੋ ਕੇ ਚੱਲਾਂਗੇ ਤੇ ਸਾਈਕਲ ਇੰਡਸਟਰੀ ਇੰਡੀਆ ਦੀ ਬਹੁਤ ਪ੍ਰਫੁੱਲਿਤ ਹੋਏਗੀ।
ਤੇ ਇੰਡਸਟਰੀ ਦੀ ਗਰੋਥ ਦੇ ਲਈ ਕੁਝ ਕਹਿਣਾ ਚਾਹੋਗੇ? ਇੰਡਸਟਰੀ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਜੇ ਇੰਡਸਟਰੀ ਇਕੱਠੀ ਹੋ ਕੇ ਚੱਲੇਗੀ ਤਾਂ ਜ਼ਰੂਰ ਗਰੋ ਕਰੇਗੀ ਔਰ ਜੇ ਸਾਰੇ ਇਕੱਠੇ ਹੋ ਕੇ ਅਸੀਂ ਗਵਰਨਮੈਂਟ ਕੋਲ ਜਾਵਾਂਗੇ, ਜਿਹੜੀਆਂ ਵੀ ਸਾਡੀਆਂ ਕੁਝ ਪ੍ਰੋਬਲਮਸ ਨੇ, ਉਹਦਾ ਹੱਲ ਹੋਏਗਾ ਔਰ ਅਸੀਂ ਜ਼ਰੂਰ ਪ੍ਰੋਗਰੈਸ ਕਰਾਂਗੇ।
ਕੀ ਕਹਿਣਾ ਚਾਹੋਗੇ?
ਅੱਜ ਦੇਖੋ, 75 ਦਾ ਜਿਹੜਾ ਸਾਡਾ ਗਣਤੰਤਰ ਦਿਵਸ ਆ, ਇਹ ਬੜੇ ਭਾਗਾਂ ਨਾਲ ਆਇਆ ਵਾ। 75 ਸਾਲ ਹੋ ਗਏ ਸਾਨੂੰ। ਮੈਂ ਸਾਰੀ ਸਮੁੱਚੀ ਇੰਡਸਟਰੀ ਨੂੰ ਇਹੀ ਰਿਕੁਐਸਟ ਕਰੂੰਗਾ ਵੀ ਆਪਾਂ ਆਪਣੀ ਕੰਟਰੀ ਨੂੰ ਅੱਗੇ ਵਧਾਈਏ ਔਰ ਆਪਣੇ ਪ੍ਰੋਡਕਟ ਨੂੰ ਉਹਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਚੀਜ਼ ਕਰੀਏ ਵੀ ਅਸੀਂ ਚਾਈਨਾ ਔਰ ਯੂਰਪ ਦੇ ਵਿੱਚ ਅਸੀਂ ਉਹਨਾਂ ਦਾ ਮੁਕਾਬਲਾ ਕਰ ਪਾਈਏ, ਕਿਉਂਕਿ ਸਾਡਾ ਕੰਟਰੀ ਔਰ ਜੋ ਪ੍ਰੋਡਕਟ ਅਸੀਂ ਬਣਾ ਰਹੇ ਹਾਂ, ਬਾਈਸਾਈਕਲ ਐਂਡ ਬਾਈਸਾਈਕਲ ਪਾਰਟ, ਬਹੁਤ ਓਨੇ ਉਸ ਲੈਵਲ ਦੇ ਨਹੀਂ ਬਣਾ ਰਹੇ ਵੀ ਅਸੀਂ ਜਿਹੜੀ ਐਕਸਪੋਰਟ ਆ ਉਹ ਅਸੀਂ ਯੂਰਪ ਵਿੱਚ ਕਰ ਸਕੀਏ। ਮੈਂ ਅੱਜ ਦੇ ਮੌਕੇ ਦੇ ਵਿੱਚ ਸਾਰੇ ਦੋਸਤਾਂ ਨੂੰ ਇਹੀ ਕਹੂੰਗਾ ਵੀ ਆਪਾਂ ਪ੍ਰਣ ਲਵੋ, ਆਪਾਂ ਵਧੀਆ ਤੋਂ ਵਧੀਆ ਪ੍ਰੋਡਕਟ ਬਣਾਈਏ ਔਰ ਯੂਰਪ ਦੀ ਜਿੰਨੀ ਮਾਰਕੀਟ ਹੈਗੀ ਆ ਉਹਨੂੰ ਆਪਾਂ ਸਾਰੇ ਕੈਪਚਰ ਕਰੀਏ।
ਦੇਖੋ, ਅੱਜ 26 ਜਨਵਰੀ ਜਿਹੜਾ 75ਵਾਂ ਗਣਤੰਤਰ ਦਿਵਸ ਅਸੀਂ ਮਨਾ ਰਹੇ ਹਾਂ, ਇਸ ਦੀ ਆਪਣੇ ਵੱਲੋਂ ਔਰ ਆਪਣੀ UCPMA ਵੱਲੋਂ ਸਾਰਿਆਂ ਨੂੰ ਮੈਂ ਵਧਾਈ ਦਿੰਦਾ। ਹਿੰਦੁਸਤਾਨ ਅੱਜ ਤੋਂ 75 ਸਾਲ ਪਹਿਲਾਂ ਜੋ ਸੀਗਾ, ਉਹ ਹਿੰਦੁਸਤਾਨ ਅੱਜ ਨਹੀਂ ਹੈ ਔਰ ਆਉਣ ਵਾਲੇ ਜਿਹੜੇ ਅਗਲੇ 5-10 ਸਾਲ ਹੈ, ਇਹਦੇ ਵਿੱਚ ਹਿੰਦੁਸਤਾਨ ਪਹਿਲੇ ਦੋ ਤਿੰਨ ਜਿਹੜੇ ਦੇਸ਼ ਹੋਣਗੇ ਦੁਨੀਆ ਦੇ, ਉਹਨਾਂ ਵਿੱਚ ਖੜ੍ਹਾ ਹੋਏਗਾ। ਅੱਜ ਸਾਡੇ ਦੇਸ਼ ਦੇ ਵਿੱਚ ਐਸੀ ਕੋਈ ਚੀਜ਼ ਨਹੀਂ ਹੈ ਜਿਹੜੀ ਅਸੀਂ ਕਹੀਏ ਵੀ ਇੱਥੇ ਨਹੀਂ ਬਣਦੀ ਜਾਂ ਹਿੰਦੁਸਤਾਨ ਦੇ ਬੰਦੇ ਬਣਾ ਨਹੀਂ ਸਕਦੇ। ਕਦੇ ਲੋਕਾਂ ਨੇ ਸੋਚਿਆ ਨਹੀਂ ਸੀ ਵੀ ਹਿੰਦੁਸਤਾਨ ਇੱਦਾਂ ਦੀਆਂ ਚੀਜ਼ਾਂ ਵੀ ਬਣਾ ਲੇਗਾ, ਪਰ ਅੱਜ ਹਿੰਦੁਸਤਾਨ ਦੇ ਵਿੱਚ ਵੱਡੇ ਤੋਂ ਵੱਡੇ ਜਹਾਜ਼, ਵੱਡੇ ਤੋਂ ਵੱਡੇ ਸਮੁੰਦਰੀ ਜਹਾਜ਼ ਔਰ ਜਿਨ੍ਹਾਂ ਦੇ ਉੱਤੇ ਦੇ ਉੱਪਰ ਜਾਣੀ ਕਿ ਆਪਾਂ ਕਹਿ ਦਈਏ ਵੀ ਜਹਾਜ਼ ਵੀ ਚੱਲਦੇ ਨੇ, ਔਰ ਉਹ ਆਪਣਾ ਏਅਰਪੋਰਟ ਕੈਰੀਅਰ ਵੀ ਬਣਾ ਦਿੱਤੇ ਨੇ। ਚੰਦਰਮਾ ਤੱਕ ਸਾਡੇ ਜਿਹੜੀ ਸਾਇੰਸ ਦੇ ਬੰਦੇ ਆ ਸਾਡੇ ਲੈ ਕੇ ਗਏ ਆ। ਮਾਰਸ ਦੇ ਉੱਤੇ ਸਾਡੇ ਮਿਸ਼ਨ ਚੱਲਦੇ ਪਏ ਆ ਔਰ ਬੜੀ ਜਲਦੀ ਹੀ ਹਿੰਦੁਸਤਾਨ ਦਾ ਜਿਹੜਾ ਐਸਟਰੋਨੌਟ ਹੈਗੇ ਆ, ਉਹ ਚੰਦ ਤੇ ਵੀ ਜਾਣਗੇ। ਇੱਦਾਂ ਦੀਆਂ ਜਿਹੜੀਆਂ ਉਪਲਬਧੀਆਂ ਨੇ ਜਾਂ ਇੱਦਾਂ ਦੇ ਜਿਹੜੇ ਉਪਲਬਧੀਆਂ ਸਾਡੇ ਦੇਸ਼ ਦੇ ਸਾਇੰਸਦਾਨਾਂ ਨੇ ਕੀਤੀਆਂ ਨੇ ਔਰ ਜੋ ਇੰਡਸਟਰੀ ਕਰ ਰਹੀ ਹੈ, ਉਹ ਇੰਨੀ ਕੁ ਤਰੱਕੀ ਵਾਲੀ ਗੱਲ ਆ ਵੀ ਅੱਜ ਹਿੰਦੁਸਤਾਨ ਹਰ ਦੇਸ਼ ਦੇ ਵਿੱਚ ਕੁਛ ਨਾ ਕੁਛ ਇੱਦਾਂ ਦੀਆਂ ਚੀਜ਼ਾਂ ਬਣਾ ਕੇ ਭੇਜ ਰਿਹਾ, ਜਿਹੜੀਆਂ ਪਹਿਲਾਂ ਕਦੇ ਇੱਥੇ ਬਣੀਆਂ ਹੀ ਨਹੀਂ ਸੀ ਜਾਂ ਕਦੇ ਅਸੀਂ ਸੋਚਿਆ ਵੀ ਨਹੀਂ ਸੀ ਅਸੀਂ ਬਣਾਵਾਂਗੇ। ਔਰ ਆਉਣ ਵਾਲੇ ਸਾਲਾਂ ਦੇ ਵਿੱਚ ਹਿੰਦੁਸਤਾਨ ਬਹੁਤ ਜ਼ਿਆਦਾ ਤਰੱਕੀ ਕਰੇਗਾ। ਔਰ ਸਾਰੇ ਮੈਂ ਅਪੀਲ ਕਰਦਾ ਆਪਣੇ ਵੱਲੋਂ, ਜਿਹੜੇ ਵੀ ਬੱਚੇ ਅੱਜ ਸਟੱਡੀ ਕਰਨ ਵਾਸਤੇ ਬਾਹਰ ਜਾ ਰਹੇ ਨੇ, ਤੁਸੀਂ ਇਹ ਦੇਖੋ ਵੀ ਸਾਡੇ ਇੱਥੇ ਇੰਨੇ ਵਧੀਆ ਇੰਸਟੀਚਿਊਟ ਹੈਗੇ ਆ, ਤੁਸੀਂ ਇੱਥੇ ਹੀ ਸਟੱਡੀ ਕਰੋ ਔਰ ਤੁਹਾਨੂੰ ਇੰਨੀਆਂ ਅਪਰਚੂਨਿਟੀਜ਼ ਇੰਡੀਆ ਦੇ ਵਿੱਚ ਮਿਲਣਗੀਆਂ। ਤੁਸੀਂ ਸਪੈਸ਼ਲ ਫੀਲਡ ਦੇ ਵਿੱਚ ਸਟੱਡੀ ਕਰੋ ਔਰ ਉਹ ਕਰਕੇ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਦਿਓ, ਤਾਂ ਕਿ ਦੇਸ਼ ਵੀ ਅੱਗੇ ਜਾ ਸਕੇ ਔਰ ਤੁਸੀਂ ਵੀ ਅੱਗੇ ਵਧ ਸਕੋ। ਸਾਰਿਆਂ ਨੂੰ ਇਸ ਦਿਲ ਦੀ ਮੈਂ ਵਧਾਈ ਦਿੰਦਾ ਆ। ਜੈ ਹਿੰਦ।